ਕਾਰਸੂ ਬਾਈਟ੍ਰਿਕ ਨੂੰ ਸੈਸ਼ਨ ਸਟਾਰਟ ਹੋ ਰਿਹਾ ਉਹਦੇ ਚ ਇੱਕ ਬਜਟ ਵੀ ਪੇਸ਼ ਹੋਣਾ ਔਰ ਜਿਹੜੀ ਹਿੰਦੁਸਤਾਨ ਦੀਆਂ ਜਿਹੜੀਆਂ ਵੱਖ-ਵੱਖ ਮੰਗਾਂ ਨੇ ਉਹਨਾਂ ਤੇ ਗੱਲ ਖੁੱਲਕੀ ਹੋਏਗੀ ਸਭ ਤੋਂ ਵੱਡੀ ਗੱਲ ਇਹ ਅੱਜ ਤੱਕ ਪ੍ਰਧਾਨ ਮੰਤਰੀ ਤੇ ਜਾਂ ਇਹ ਜਿਹੜਾ ਐਚ ਆਰਡੀ ਮਿਨਿਸਟਰੀ ਆ ਉਹਨੇ ਜਿਹੜਾ ਪੇਪਰ ਲੀਕ ਤੇ ਨੀਟ ਦਾ ਜਿਹੜਾ ਪੇਪਰ ਲੀਕ ਹੋਇਆ ਉਹਦੇ ਤੇ ਜਨ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਕੋਈ ਦੱਸਿਆ ਨਹੀਂ ਔਰ ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਬਾਅਦ ਲੈ ਕੇ ਆਓ ਉਹਦੇ ਤੇ ਵੀ ਗੱਲ ਹੋਣੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜੇ ਇਹ ਗ੍ਰਾਂਟਾਂ ਨਹੀਂ ਆ ਰਹੀਆਂ ਜਿਹੜੀਆਂ ਰੁਕੀਆਂ ਨੇ ਉਹਦੇ 'ਚ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਉੱਥੇ ਗੱਲ ਕਰਨੀ ਹੈ ਕਿ ਜੋ ਪੰਜਾਬ ਦਾ ਰਾਈਟ ਬਣਦਾ ਜੋ ਪੰਜਾਬ ਦੇ ਹੱਕ ਬਣਦੇ ਉਹਨਾਂ ਨੂੰ ਦਿੱਤਾ ਜਾਵੇ ਸਭ ਤੋਂ ਵੱਡੀ ਗੱਲ ਬਾਜੋਤ ਸਾਹਿਬ ਵੀ ਬੈਠੇ ਨੇ ਕਿ 50 ਕਿਲੋਮੀਟਰ ਤੱਕ ਬੀਐਸਐਫ ਜਿਹੜੀ ਆ ਉਹਦੇ ਕੋਲ ਕੰਟਰੋਲ ਇਹਦਾ ਮਤਲਬ ਕਿ ਡਿਸਟਰਬਡ ਏਰੀਆ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਤੇ ਜੇ ਡਿਸਟਰਬ ਏਰੀਆ ਡਿਕਲੇਅਰ ਕੀਤਾ ਵੇਖੋ ਪੰਜਾਬ ਦੇ ਵਿੱਚ ਯੂਥ ਨੂੰ ਜੇ ਕੰਮ ਮਿਲੇਗਾ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਉਹਨਾਂ ਨੂੰ ਇੰਡਸਟਰੀ ਚ ਜੇ ਆਪਾਂ ਪੈਕੇਜ ਜਿੰਨੇ ਆ ਜੋ ਗਵਰਨਮੈਂਟ ਉੱਥੇ ਰੀਅਲ ਏਸਟੇਟਸ ਵਿੱਚ ਤੇ ਉਹਦੇ ਨਾਲ ਜਵਾਨੀ ਵੀ ਬਚੇਗੀ ਨਸ਼ਾ ਵੀ ਖਤਮ ਹੋਏਗਾ ਗੈਂਗਿਸਮ ਵੀ ਖਤਮ ਹੋਏਗਾ ਲੋਕ ਆਪਣੇ ਕੰਮਕਾਰਾਂ ਤੇ ਲੱਗਣਗੇ ਤੇ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਚੱਲੂਗਾ ਜਿਹੜੀ ਇੱਕ ਗੱਲ ਕਰਨੀ ਕਿ ਪਾਕਿਸਤਾਨ ਦੇ ਬਾਰਡਰ ਤੇ ਬੈਠੇ ਆ ਜੇ ਖੰਡਲਾ ਪੋਰਟ ਜਾਂ ਹੋਰ ਨਾ ਪੋਰਟਾਂ ਦੇ ਰਾਹੀਂ ਆਪਾਂ ਪਾਕਿਸਤਾਨ ਨੂੰ ਵਪਾਰ ਕਰਦੇ ਆ ਕੋਈ ਬੜੀ ਵੱਡੀ ਗੱਲ ਹੈ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਚੁਕਣੀ ਪੈਣੀ ਹੈ ਕਿ ਜਿਹੜਾ ਵਪਾਰ ਆ ਉਹ ਵਾਗਾ ਖਰਤਾਰਪੁਰ ਸਾਹਿਬ ਦਾ ਕੋਰੀਡੋਰ ਖੁੱਲ ਗਿਆ ਇਹ ਇੱਥੇ ਵੀ ਚੱਲ ਸਕਦਾ ਸਿੱਧੀ ਲਾਹੌਰ ਤੀਰੋਂ ਵੀ ਨਿਕਲ ਜਾਂਦੇ ਤੇ ਹੁਸੈਨੀ ਵਾਲਾ ਇਹ ਤੇ ਨਾ ਤਮਾਤ ਉਹ ਪਾਰ ਜਿਹੜਾ ਚਲਾਉਣਾ ਚਾਹੀਦਾ ਪੰਜਾਬ ਦੀ ਇਕਨੋਮੀ ਜੇ ਸਟਰੋਂਗ ਹੋਏਗੀ ਉਹ ਤੇ ਕਰਾਂਗੇ ਨਾਲ ਦੀ ਨਾਲ ਹੀ ਆਪਾਂ ਸਾਰੇ ਬੈਠੇ ਆ ਬੜੇ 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 ਲੈਕਚਰ ਆ ਰਹੇ ਨੇ ਕਿ ਪੰਜਾਬ ਚ ਬਿਜਲੀ ਦਾ ਕੋਈ ਕੱਟ ਨਹੀਂ ਲੱਗਦਾ ਬਾਰਡਰ ਦੇ ਉੱਤੇ ਹਮੇਸ਼ਾ ਹੀ ਡੇਅ ਟਾਈਮ ਤੇ ਜਿਹੜੇ ਬਾਰਡਰ ਦੇ 6 ਕਿਲੋਮੀਟਰ ਦੇ ਵਿੱਚ ਦੇਣ ਵਾਲੇ ਬਿਜਲੀ ਮਿਲਦੀ ਉਹਨਾਂ ਨੂੰ 4 ਵਜੇ ਰਾਤ ਨੂੰ ਸਟਾਰਟ ਕਰਦੇ ਨੇ ਤੇ ਸਵੇਰੇ 9 ਵਜੇ ਤੱਕ ਇਹ ਗੱਲ ਕਿ 6 ਵਜੇ ਤੇ ਉਹਨਾਂ ਨੂੰ ਪਰਮਿਟ ਮਿਲਦਾ ਅੰਦਰ ਜਾਣ ਦਾ ਤੇ ਇਹਦੇ ਚ ਕਿਸਾਨਾਂ ਦੀ ਬੜੀ ਵੱਡੀ ਗੱਲ ਹੈ ਤੁਸੀਂ ਆਪ ਵੀ ਵੇਖੋ ਸ਼ਹਿਰਾਂ ਦੇ ਵਿੱਚ ਕਿੰਨੇ ਕੱਟ ਲੱਗ ਰਹੇ ਨੇ ਪਹਿਲਾਂ 24 ਘੰਟੇ ਜਿਹੜੀ ਬਿਜਲੀ ਹੁੰਦੀ ਉਹਦੇ ਤੇ ਕੱਟ ਨਹੀਂ ਲੱਗਦੇ ਹੁਣ ਉਹਦੇ ਤੇ ਵੀ ਲੱਗਣ ਲੱਗ ਪਏ ਨੇ ਇਹ ਇਹ ਤੇ ਪੰਜਾਬ ਦੀ ਗੱਲ ਹੈ ਪਰ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕਰਨ ਵਾਲਿਆ ਜਿਵੇਂ ਸਾਡਾ ਬਟਾਲਾ ਹੀ ਆ ਇਹ ਇਹ ਸਮਾਰਟ ਸਿਟੀ ਚ ਕਿਉਂ ਨਹੀਂ ਆਇਆ ਪਠਾਨਕੋਟ ਕਿਉਂ ਨਹੀਂ ਆਇਆ ਇਹ ਚੀਜ਼ਾਂ 'ਤੇ ਮੈਂ ਸਵਾਲ ਵੀ ਪਾਈ ਨੂੰ ਉਹਨਾਂ ਨੂੰ ਕਰਾਂਗੇ ਤੁਸੀਂ ਜਿਹੜੀਆਂ ਕਾਫੀ ਚੀਜ਼ਾਂ ਜਿਹੜੀਆਂ ਨੇ ਇਹ ਗਵਰਨਮੈਂਟ ਆਫ ਇੰਡੀਆ ਦੇ ਨਾਲ ਕਿਉਂਕਿ ਵਿਖੋ ਪੰਜਾਬ ਗਵਰਨਮੈਂਟ ਨੇ ਤੇ ਹੱਥ ਇੱਕ ਕਿਸਮ ਦੇ ਖੜੇ ਹੀ ਕੀਤੇ ਨੇ ਔਰ ਇਨਾ ਢਾਈਆਂ ਸਾਲਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇਹਨਾਂ ਦਾ ਡਵੈਲਪਮੈਂਟ ਦਾ ਕੋਈ ਕੰਮ ਨਹੀਂ ਚੱਲਣ ਦੇ ਆ ਇਹ ਜਿਹੜੇ ਕੋਈ ਪੈਸੇ ਰੁਕੇ ਨੇ ਉਹਨਾਂ 'ਚ ਅਸੀਂ ਵੀ ਜਾ ਕੇ ਕਰਨਾ ਪਰ ਸੀ ਮਿਨਿਸਟਰ ਇਹਦਾ ਇੰਟੈਲੀਜੈਂਟ ਬਣ ਗਿਆ ਉਹਨੂੰ ਉਹਨੂੰ ਇੱਕ ਇੱਕ ਜਿਹੜੀ ਮਿੰਟ ਮਿੰਟ ਦੀ ਖਬਰ ਰਿਹਾ ਪਰ ਉਹ ਇਹ ਖਬਰਾਂ ਨਹੀਂ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਕਿਵੇਂ ਵਿਕ ਰਿਹਾ ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਹੈ ਪਿਛਲੇ 14 ਦਿਨ 1 ਮਹੀਨੇ ਚ ਕਿੰਨੇ ਮੁੰਡੇ ਨਸ਼ੇ ਦੀ ਓਵਰਡੋਜ਼ ਨਾਲ ਮਰ ਕੇ ਨੇ ਔਰ ਨਸ਼ਾ ਜਿਹੜਾ ਪਿੰਡਾਂ ਦੇ ਵਿੱਚ ਕਿਸੇ ਨਾਲ ਗੱਲ ਕਰੋ ਤੁਸੀਂ ਤੁਸੀਂ ਆਪ ਵੇਖ ਲਓ ਕਿ ਜੋ ਪੰਜਾਬ ਦੇ ਵਿੱਚ ਨਸ਼ੇ ਦੀ ਬੁਰੀ ਹਾਲਾਤ ਹੈ ਉਹਦੇ ਤੇ ਕੋਈ ਕੰਟਰੋਲ ਨਹੀਂ